ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪੰਜਾਬੀ ਵਿਰਸਾ ਦੇਖਣ ਦੇ ਲਈ, ਤੁਹਾਨੂੰ ਵੀ ਦਿਖਾਵਾਂਗੇ। ਇੱਕ ਕਮਰਾ ਹੈ, ਇਸ ਕਮਰੇ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਆਟੇ ਵਾਲੀ ਚੱਕੀ ਦਿਖਾਵਾਂਗੇ ਜੋ ਪਿਛਲੇ ਜ਼ਮਾਨੇ ਦੇ ਵਿੱਚ ਵਰਤੀ ਜਾਂਦੀ ਸੀ। ਉਸ ਤੋਂ ਬਾਅਦ ਇੱਕ ਮੱਟ ਹੈ। ਕਿਹਾ ਜਾਂਦਾ ਹੈ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਵਿਆਹ ਹੁੰਦੇ ਸੀ ਤਾਂ ਉਸ ਵੇਲੇ ਇਸ ਮੱਟ ਦੇ ਵਿੱਚ ਲੋਕਾਂ ਦੇ ਵੱਲੋਂ ਮਿਠਾਈ ਲੁਕੋ ਕੇ ਰੱਖੀ ਜਾਂਦੀ ਸੀ। ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪੰਜਾਬੀ ਵਿਰਸਾ ਦੇਖਣ ਦੇ ਲਈ, ਤੁਹਾਨੂੰ ਵੀ ਦਿਖਾਵਾਂਗੇ। ਇੱਕ ਕਮਰਾ ਹੈ, ਇਸ ਕਮਰੇ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਆਟੇ ਵਾਲੀ ਚੱਕੀ ਦਿਖਾਵਾਂਗੇ ਜੋ ਪਿਛਲੇ ਜ਼ਮਾਨੇ ਦੇ ਵਿੱਚ ਵਰਤੀ ਜਾਂਦੀ ਸੀ। ਉਸ ਤੋਂ ਬਾਅਦ ਇੱਕ ਮੱਟ ਹੈ। ਕਿਹਾ ਜਾਂਦਾ ਹੈ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਵਿਆਹ ਹੁੰਦੇ ਸੀ ਤਾਂ ਉਸ ਵੇਲੇ ਇਸ ਮੱਟ ਦੇ ਵਿੱਚ ਲੋਕਾਂ ਦੇ ਵੱਲੋਂ ਮਿਠਾਈ ਲੁਕੋ ਕੇ ਰੱਖੀ ਜਾਂਦੀ ਸੀ। ਤੇ ਦੂਜੇ ਪਾਸੇ ਆਹ ਘੜਾ ਪਿਆ, ਇਹਦਾ ਤਾਂ ਹੁਣ ਵੀ ਤੁਹਾਨੂੰ ਪਤਾ ਹੀ ਹੋਣਾ ਕਿ ਘੜਾ ਕੀ ਹੁੰਦਾ ਹੈ ਨਾ। ਇਹਦੇ ਵਿੱਚ ਪਾਣੀ ਰੱਖਿਆ ਜਾਂਦਾ ਗਰਮੀਆਂ ਦੇ ਦਿਨਾਂ ਦੇ ਵਿੱਚ। ਇਹ ਹਾਰਾ ਪਿਆ। ਇਸ ਤੋਂ ਇਲਾਵਾ ਪੁਰਾਣੇ ਸਿੱਕੇ ਜਿਹੜੇ ਨੇ ਉਹ ਪਏ ਨੇ, ਘੜੀਆਂ ਪਈਆਂ ਨੇ। ਤੇ ਨੀਚੇ ਕਹਾਂਗੇ ਕੈਮਰਾਮੈਨ ਨੂੰ ਕਿ ਬੜਾ ਸੋਹਣਾ ਹੀ ਘਰ ਬਣਾਇਆ ਹੋਇਆ ਤੇ ਨਾਲ ਇੱਕ ਚੁੱਲ੍ਹਾ ਹੈ। ਇਹ ਹੱਟ ਹੈ ਜਿਹੜੀ ਦੀਵਾਲੀ ਤੇ ਅਸੀਂ ਮੱਥਾ ਟੇਕਦੇ ਹਾਂ। ਇਸ ਤੋਂ ਇਲਾਵਾ ਆ ਪੁਰਾਣਾ ਮੰਜਾ ਪਿਆ ਤੇ ਮੰਜੇ ਤੋਂ ਇਲਾਵਾ ਬਹੁਤ ਕੁਝ ਹੈ, ਪੁਰਾਣਾ ਰੇਡੀਓ, ਪੁਰਾਣੇ ਖਿਡੌਣੇ, ਬੱਚਿਆਂ ਦੇ ਖਿਡੌਣੇ, ਗੱਡਾ। ਤੇ ਮੇਰੇ ਨਾਲ ਅੰਕਲ ਜੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਵੱਲੋਂ ਇਸ ਵਿਰਸੇ ਨੂੰ ਸੰਭਾਲ ਕੇ ਰੱਖਿਆ ਗਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਹੁਤ ਵਧੀਆ ਲੱਗਿਆ ਤੁਹਾਡੇ ਇੱਥੇ ਪਹੁੰਚੇ ਅੱਜ। ਇੱਕ ਕਮਰੇ ਦੇ ਵਿੱਚ ਤੁਸੀਂ ਸਾਰਾ ਹੀ ਵਿਰਸਾ ਸੰਭਾਲ ਕੇ ਰੱਖਿਆ ਹੋਇਆ, ਹਾਲਾਂਕਿ ਸਾਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਹਾਲੇ ਤੱਕ ਪਤਾ ਵੀ ਨਹੀਂ ਹੈ ਕਿ ਕਿਹੜੀ ਕਿਹੜੀ ਚੀਜ਼ਾਂ ਪੁਰਾਣੇ ਸਮੇਂ ਦੇ ਵਿੱਚ ਹੁੰਦੀਆਂ ਸੀਗੀਆਂ। ਕਿਵੇਂ ਸ਼ੌਂਕ ਪਿਆ ਤੁਹਾਨੂੰ?
ਹਾਂਜੀ, ਇਹ ਸ਼ੌਂਕ ਤਾਂ ਮੈਨੂੰ ਆਪਣੇ ਇੱਕ ਕੋਇਨ ਲੱਭਿਆ ਸੀ ਖੇਤ 'ਚ ਕੰਮ ਕਰਦੇ ਨੂੰ, ਬਸ ਉਦੋਂ ਤੋਂ ਹੀ ਇਹ ਸ਼ੌਂਕ ਪੈ ਗਿਆ ਸੀ ਆਪਣੇ ਪੁਰਾਣੀ ਚੀਜ਼ਾਂ ਇਕੱਠੀਆਂ ਕਰਨ ਦਾ ਜੀ।
ਜੀ।
ਵੀਹ ਬਾਈ ਸਾਲ ਪਹਿਲਾਂ ਜਾਣੀ ਉਹ ਕੋਇਨ ਲੱਭਿਆ ਸੀ ਮੈਨੂੰ।
ਜੀ।
ਹਾਂਜੀ, ਉਦੋਂ ਤੋਂ ਬਸ ਇਹ ਸ਼ੌਂਕ ਪਿਆ ਜੀ ਮੈਨੂੰ।
ਜੀ, ਤਾਂ ਸਭ ਤੋਂ ਪੁਰਾਣਾ ਇਸ ਕਮਰੇ ਦੇ ਵਿੱਚ ਕੀ ਹੈ ਤੁਹਾਡੇ ਲਈ?
ਹਾਂਜੀ। ਸਭ ਤੋਂ ਪੁਰਾਣਾ ਤਾਂ ਜਾਣੀ ਆਹ ਸੰਦੂਕ ਹੈਗਾ ਦਾਦੀ ਜੀ ਦਾ ਆਪਣੇ ਪਿਆ ਜੀ, ਇਹ ਸੌ ਸਾਲ ਤੋਂ ਵੀ ਵੱਧ ਪੁਰਾਣਾ ਜੀ।
ਜੀ। ਜੀ।
ਯੁੱਗ ਤੋਂ ਵੀ ਅੱਜ ਤੱਕ ਖਰਾਬ ਨਹੀਂ ਹੋਇਆ ਇਹ ਆਪਣੇ, ਉਵੇਂ ਹੀ ਪਿਆ ਜਿਵੇਂ ਬਣਿਆ ਹੋਇਆ ਸੀ ਪਹਿਲਾਂ।
ਜੀ। ਜੀ।
ਹਾਂਜੀ।
ਤੇ ਹੋਰ ਕੀ ਕੀ ਹੈ ਤੁਹਾਡੇ ਇਸ ਕਮਰੇ ਦੇ ਵਿੱਚ?
ਹੋਰ ਜਿਵੇਂ ਚਰਖੇ ਪਏ ਨੇ ਆਪਣੇ ਜੀ।
ਜੀ।
ਹਾਂਜੀ, ਮਧਾਣੀ ਪਈ ਆ ਜੀ, ਦੁੱਧ ਰਿੜਕਣ ਦੀ ਚੱਕੀ ਪਈ ਆ।
ਜੀ।
ਬਾਕੀ ਨਾਲੇ ਬੁਣਨ ਵਾਲਾ ਅੱਡਾ ਪਿਆ ਜੀ, ਝੂਲਾ ਪਿਆ ਬੱਚਿਆਂ ਦਾ।
ਜੀ। ਜੀ।
ਪਿੱਤਲ ਦੇ ਭਾਂਡੇ ਪਏ ਨੇ, ਜਿਵੇਂ ਕੰਗਣੀਆਂ ਦੇ ਗਲਾਸ ਪਏ ਨੇ, ਥਾਲ ਪਏ ਨੇ, ਜੱਗ ਹੁੰਦੇ ਸੀ, ਛੰਨੇ ਹੁੰਦੇ ਸੀ।
ਜੀ। ਜੀ। ਜੀ।
ਹਾਂਜੀ, ਉਹ ਪਏ ਨੇ, ਸਾਰਾ ਕੁਛ ਸਾਂਭ ਕੇ ਰੱਖਿਆ ਜੀ ਉਹਨੇ।
ਜੀ, ਅਸੀਂ ਉੱਪਰ ਦੇਖ ਵੀ ਰਹੇ ਹਾਂ ਕਿ ਤੁਹਾਡੇ ਵੱਲੋਂ ਘੱਗਰੇ, ਫੁਲਕਾਰੀ, ਰੁਮਾਲ, ਖੇਸ, ਦਰੀ ਸਾਰਾ ਕੁਝ ਹੀ ਸੰਭਾਲ ਕੇ ਰੱਖਿਆ ਹੋਇਆ ਹੈ।
ਹਾਂਜੀ, ਉਹ ਘੱਗਰੇ ਫੁਲਕਾਰੀ ਹੁੰਦੀ ਸੀ ਪਹਿਲਾਂ ਜੀ, ਉਹ ਵੀ ਰੱਖੇ ਨੇ ਸਾਂਭ ਕੇ ਮੈਂ।
ਜੀ। ਜੀ, ਇੱਕ ਮੈਂ ਦੇਖਿਆ ਬਾਹਰ ਨਾ ਤੁਹਾਡੇ ਸਾਈਕਲ ਖੜਿਆ ਹੈ, ਉਹ ਅਜੀਬ ਜਿਹਾ ਸਾਈਕਲ ਹੈ, ਅੱਜ ਕੱਲ੍ਹ ਤਾਂ ਅਸੀਂ ਦੇਖਿਆ ਵੀ ਨਹੀਂ ਹੈ, ਉਹ ਕਿੱਥੋਂ ਤੁਹਾਡੇ ਹੱਥ ਲੱਗ ਗਿਆ?
ਹਾਂਜੀ। ਹਾਂਜੀ, ਉਹ ਜਦੋਂ ਪਹਿਲਾਂ ਸਾਈਕਲ ਚੱਲੇ ਹੀ ਚੱਲੇ ਜੀ ਆਪਣੇ, ਉਦੋਂ ਉਹ ਸਾਈਕਲ ਬਣਿਆ ਸੀ।
ਜੀ। ਜੀ।
ਉਹਦਾ ਇੱਕ ਚੱਕਾ ਵੱਡਾ, ਇੱਕ ਛੋਟਾ ਜੀ।
ਜੀ।
ਹਾਂਜੀ, ਸਭ ਤੋਂ ਪਹਿਲਾਂ ਜੇ ਬਣੇ ਸਾਈਕਲ ਉਹੋ ਜਿਹਾ ਬਣਿਆ ਸੀ ਪਹਿਲਾਂ।
ਜੀ। ਜੀ।
ਹਾਂਜੀ, ਉਹਦਾ ਲਾਇਸੈਂਸ ਵੀ ਮੇਰੇ ਕੋਲ ਸਾਂਭ ਕੇ ਰੱਖਿਆ ਜੀ।
ਜੀ।
ਹਾਂਜੀ, ਉਹ ਲਾਇਸੈਂਸ ਤੋਂ ਬਗੈਰ ਆਪਾਂ ਚਲਾ ਨਹੀਂ ਸਕਦੇ ਜੀ, ਨਹੀਂ ਚਲਾਨ ਹੋ ਜਾਂਦਾ ਸੀ ਸਾਈਕਲ ਦਾ।
ਜੀ। ਜੀ।
ਹਾਂਜੀ।
ਤਾਂ ਕਿਹਾ ਜਾਂਦਾ ਸੀਗਾ ਕਿ ਬਾਈਕ, ਗੱਡੀ ਦਾ ਲਾਇਸੈਂਸ ਹੁੰਦਾ, ਤੁਸੀਂ ਸਾਈਕਲ ਦਾ ਵੀ ਦੱਸਿਆ।
ਹਾਂਜੀ ਹਾਂਜੀ ਉਹ ਲਾਇਸੈਂਸ ਬਣਦਾ ਹੁੰਦਾ ਸੀ ਇਹਦਾ ਆਪਣੇ ਜੀ ਸਾਈਕਲ ਦਾ, ਤਾਂ ਆਪਾਂ ਚਲਾ ਸਕਦੇ ਸੀ ਉਹਨੂੰ, ਨਹੀਂ ਪੁਲਿਸ ਵਾਲੇ ਘੇਰ ਲੈਂਦੇ ਸੀ, ਚਲਾਨ ਹੋ ਜਾਂਦਾ ਸੀ ਉਹਦਾ ਆਪਣੇ ਜੀ।
ਜੀ। ਜੀ। ਜੀ।
ਹਾਂਜੀ, ਜੇ ਚਲਾਨ ਨਹੀਂ ਭਰਦੇ ਸੀ ਫਿਰ ਸਾਈਕਲ ਉਹ ਅੰਦਰ ਬੰਦ ਕਰ ਦਿੰਦੇ ਸੀ ਥਾਣੇ 'ਚ ਆਪਣੇ ਜੀ।
ਜੀ। ਅ, ਤਾਂ ਤੁਹਾਡੇ ਕੋਲ ਨਾ ਫੋਨ ਵੀ ਪਏ ਨੇ, ਬਹੁਤ ਪੁਰਾਣਾ ਫੋਨ ਮੈਨੂੰ ਨਜ਼ਰ ਆ ਰਿਹਾ, ਮੈਂ ਦਿਖਾਵਾਂਗੀ ਤੁਹਾਨੂੰ। ਆਹ ਫੋਨ ਹੈ, ਇਹ ਅਸੀਂ ਗਦਰ ਫਿਲਮ ਦੇ ਵਿੱਚ ਮੈਂ ਦੇਖਿਆ ਸੀਗਾ। ਇਸ ਤੋਂ ਇਲਾਵਾ ਹੋਰ ਵੀ ਫੋਨ ਨੇ, ਹਨਾ? ਆ ਇਹ ਤੁਸੀਂ ਦੱਸੋਗੇ ਇਹ ਕਿੱਥੋਂ ਲਿੱਤਾ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਫੋਨ ਇਹ ਚੱਲਿਆ ਸੀ ਆਪਣਾ ਜੀ।
ਜੀ।
ਹਾਂਜੀ, ਇਹ ਮੁੱਲ ਹੀ ਲਿਆਂਦਾ ਜੀ ਮੈਂ, ਸਾਰੇ ਮੁੱਲ ਲਏ ਨੇ ਜੀ ਆਹ ਜਿਹੜੇ ਪਏ ਨੇ ਫੋਨ।
ਜੀ। ਜੀ।
ਜਾਣੀ ਇਹ ਸਭ ਤੋਂ ਪਹਿਲਾਂ ਫੋਨ ਚੱਲਿਆ ਸੀ।
ਜੀ।
ਹਾਂਜੀ, ਇੱਥੋਂ ਡਾਇਲ ਹੁੰਦਾ ਸੀ ਇਹ ਆਪਣੇ।
ਜੀ। ਤੇ ਇਹ ਕੀ ਚੀਜ਼ ਹੈ?
ਇਹ ਘੋੜੇ ਦੇ ਪਾਉਣ ਵਾਲੀ ਟੱਲ ਆ ਜੀ ਆਪਣੇ, ਇਸ ਤਰ੍ਹਾਂ ਵੱਜਦਾ ਹੁੰਦਾ ਸੀ।
ਜੀ। ਜੀ।
ਹਾਂਜੀ।
ਤਾਂ ਤੁਸੀਂ ਦੇਖ ਰਹੇ ਹੋ ਵੀ ਝਾਂਜਰਾਂ, ਕੰਗਣ, ਹਰ ਚੀਜ਼ ਉਹ ਪਿਆ ਵੀ ਜਿਹੜੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਮੁਟਿਆਰਾਂ ਤਿਆਰ ਹੁੰਦੀਆਂ ਸੀਗੀਆਂ, ਭਾਵੇਂ ਘੱਗਰਾ ਲਾ ਲਓ, ਭਾਵੇਂ ਫੁਲਕਾਰੀ ਲਾ ਲਓ, ਭਾਵੇਂ ਰੁਮਾਲ ਲਾ ਲਓ, ਹਨਾ, ਅ, ਝਾਂਜਰਾਂ ਲਾ ਲਓ, ਹਰੇਕ ਚੀਜ਼ ਇੱਥੇ ਪਈ ਹੈ। ਰਸੋਈ ਦੇ ਵਿੱਚ ਜਿਹੜੀ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ ਉਹ ਵੀ ਇੱਥੇ ਪਈਆਂ ਨੇ। ਗਲਾਸ, ਕੌਲੀਆਂ, ਚਮਚ, ਛੋਟੀ ਬਾਲਟੀ, ਕੱਦੂਕਸ਼, ਲੂਣਦਾਨੀ, ਹਰੇਕ ਚੀਜ਼ ਇਹਨਾਂ ਦੇ ਵੱਲੋਂ ਸੰਭਾਲ ਕੇ ਰੱਖੀ ਗਈ ਹੈ। ਤੇ ਪੁਰਾਣਾ ਟੀਵੀ, ਸ਼ਟਰ ਵਾਲਾ ਟੀਵੀ ਕਹਿੰਦੇ ਆ ਇਹਨੂੰ, ਅ, ਇਹ ਵੀ ਇਹਨਾਂ ਨੇ ਰੱਖਿਆ ਹੋਇਆ। ਰੇਡੀਓ ਪਿਆ ਤੇ ਚਰਖਾ ਵੀ ਪਿਆ, ਪੱਖੀ ਪੁਰਾਣੀ ਪਈ ਹੈ, ਝੋਲਾ ਵੀ ਪਿਆ, ਬਹੁਤ ਚੀਜ਼ਾਂ ਨੇ। ਮਤਲਬ ਦੇਖ ਕੇ ਇੱਥੇ ਸੋਹਣਾ ਲੱਗਦਾ ਹੈ ਕਿ ਅ, ਜਿੱਥੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਨਹੀਂ ਪਤਾ ਕਿ ਸਾਡਾ ਵਿਰਸਾ ਕੀ ਹੈ, ਪੁਰਾਣੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਸੀਗਾ, ਤੇ ਇਹਨਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਗਈਆਂ ਨੇ। ਤਾਂ ਤੁਸੀਂ ਆਪਣਾ ਨਾਮ ਤੇ ਪਿੰਡ ਤੇ ਫੋਨ ਨੰਬਰ ਜ਼ਰੂਰ ਦੱਸੋ ਵੀ ਜਿਹੜੇ ਲੋਕ ਵਿਰਸੇ ਨੂੰ ਦੇਖਣਾ ਚਾਹੁੰਦੇ ਨੇ ਉਹ ਤੁਹਾਡੇ ਤੱਕ ਕਿਵੇਂ ਪਹੁੰਚਣ?
ਹਾਂਜੀ, ਮੈਂ ਬਿਲਕੁਲ ਫਰੀ ਦਿਖਾਉਂਦਾ ਜੀ ਇਹ ਚੀਜ਼ਾਂ ਨੂੰ, ਕੋਈ ਵੀ ਆ ਕੇ ਦੇਖ ਸਕਦਾ ਜੀ।
ਜੀ।
ਮੇਰਾ ਨਾਂ ਹੈਗਾ ਤਸਵਿੰਦਰ ਸਿੰਘ ਵੜੈਚ, ਪਿੰਡ ਹੈਗਾ ਦਬਾਲਾ ਜੀ, ਤਹਿਸੀਲ ਸਮਰਾਲਾ ਜੀ ਪੈਂਦਾ, ਜ਼ਿਲ੍ਹਾ ਲੁਧਿਆਣਾ ਜੀ।
ਜੀ। ਜੀ।
ਫੋਨ ਨੰਬਰ ਹੈਗਾ ਜੀ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ।
ਜੀ।
ਇਹ ਨੰਬਰ 'ਤੇ ਮੇਰੇ ਫੋਨ ਕਰਕੇ ਆ ਸਕਦਾ ਮੇਰੇ ਕੋਲ, ਕਦੇ ਵੀ ਆ ਸਕਦਾ।
ਜੀ।
ਮੈਂ ਘਰੇ ਹੀ ਹੁੰਦਾ, ਆਪਣੇ ਖੇਤੀਬਾੜੀ ਦਾ ਕੰਮ ਕਰਦਾ ਜੀ।
ਜੀ।
ਬਿਲਕੁਲ ਫਰੀ ਜੀ ਆਪਣੇ ਦਿਖਾਉਣਾ ਜੀ, ਫਰੀ 'ਚ ਦੇ ਸਕਦਾ ਕੋਈ ਵੀ ਆ ਕੇ।
ਜੀ। ਅ, ਤਾਂ ਮੈਂ ਇੱਕ ਵਾਰੀ ਉਹ ਤਸਵੀਰ ਵੀ ਦਿਖਾਵਾਂਗੀ ਕਿ ਉੱਪਰ ਨਾ ਸੰਦ ਵੀ ਰੱਖੇ ਹੋਏ ਨੇ ਜਿਹੜੇ ਕਿ ਸੰਗੀਤ ਲਈ ਵਰਤੇ ਜਾਂਦੇ ਨੇ। ਤੁੰਬੀ ਪਈ ਹੈ, ਅਲਗੋਜੇ ਪਏ ਨੇ, ਇੱਕ ਤੁੰਬਾ ਵੀ ਪਿਆ ਹੈ ਤੇ ਜਿਹੜਾ ਡਮਰੂ ਟਾਈਪ ਹੁੰਦਾ ਉਹ ਵੀ ਪਿਆ ਹੈ। ਉਸ ਤੋਂ ਇਲਾਵਾ ਹੋਰ ਵੀ, ਇਸ ਨੂੰ ਕੀ ਕਹਿੰਦੇ ਆ?
ਇਹ ਸਰੰਗੀ ਆ ਜੀ, ਸਰੰਗੀ ਨਾਲ ਢੱਡ ਪਏ ਨੇ ਜੀ।
ਜੀ।
ਉਹ ਤੁੰਬੀ ਪਈ ਆ, ਡਬਲੀ ਪਈ ਆ, ਅਲਗੋਜੇ ਪਏ ਨੇ, ਤੂੰਬਾ ਪਿਆ ਜੀ, ਬੀਨ ਪਈ ਆ।
ਜੀ। ਜੀ। ਜੀ।
ਹਾਂਜੀ।
ਤਾਂ ਇੱਕ ਬਚਪਨ ਦੇ ਵਿੱਚ ਅਸੀਂ ਖੇਡਦੇ ਸੀਗੇ ਗੀਟੇ ਬੰਟੇ ਨਾ, ਪਿੱਠੂ ਗਰਮ, ਉਹ ਵੀ ਇਹਨਾਂ ਦੇ ਵੱਲੋਂ ਸੰਭਾਲ ਕੇ ਰੱਖਿਆ ਗਿਆ। ਤਾਂ ਸਾਡੀ ਇਹ ਵੀਡਿਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਵੀਡਿਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ।